ਚੱਲ ਕੀ ਆਂਦਾ ਸੀ ਲਵਲੀ, ਮਿਲਿਆ ਉੱਥੇ?
ਮਿਲਿਆ ਸੀ।
ਹਾਂ।
ਤੇ ਉਹ ਮੈਨੂੰ ਕਹਿਣ ਡਿਆ ਸੀ ਜੋਤ ਦੇ ਰਿਸ਼ਤੇ ਵੱਲੋਂ।
ਜੋਤ ਦੇ ਰਿਸ਼ਤੇ ਵੱਲੋਂ?
ਉਹ ਕਹਿਣ ਡਿਆ ਸੀ ਵੀ 10-12 ਕਿੱਲੇ ਮੁੰਡੇ ਨੂੰ ਆਉਂਦੇ ਆ।
ਅੱਛਾ।
ਤੇ ਪਰਿਵਾਰ ਚੰਗਾ ਵਾ ਤੇ ਮਾਂ ਪਿਓ ਉਹਦਾ ਹੈ ਨਹੀਂ ਆ ਤੇ ਦਾਦੀ ਨੇ ਉਹਨੂੰ ਪਾਲਿਆ ਵਾ।
ਮੇਰੀ ਗੱਲ ਸੁਣੋ, ਲਵਲੀ ਨੇ ਘਰ ਗੱਲ ਕੀਤੀ ਹੋਊ ਆਪਣੇ ਮਾਂ ਪਿਓ ਦੇ ਨਾਲ? ਉਹਦੀ ਮਾਂ ਇਸ ਗੱਲ ਨਾਲ ਸਹਿਮਤ ਆ?
ਵੀ ਮੁੰਡਾ ਹੈਗਾ ਵਾ।
ਜੋਤ ਵੱਲੋਂ ਕਹਿੰਦੇ ਸੀ ਤੁਸੀਂ?
ਉਹ ਆਹੋ।
ਠੀਕ ਆ। ਨਹੀਂ, ਕੁੜੀ ਤੇ ਵੈਸੇ ਚੰਗੀ ਲੱਗਦੀ ਆ ਵੇਖਣ ਨੂੰ।
ਉਹ ਆਹੋ, ਮੈਂ ਕਿਹਾ ਚੱਲ ਕਿਤੇ ਵਿਚਾਰੀ ਸੌਖੇ ਘਰ ਚਲ ਜੂਗੀ। BA ਉਹਨੇ ਨਾ ਕਰ ਲਈ ਆ।
ਅੱਛਾ।
ਤੇ ਤਾਇਆ ਜੀ ਕਹਿਣ ਡਿਆ ਵੀ ਮੈਂ ਜੀ ਗਾੜੀ ਹੋਰ ਪੜ੍ਹਾਉਣਾ ਵਾ ਉਹਨੂੰ।
ਨਹੀਂ, ਕੁੜੀ ਤੇ ਫਿਰ ਪੜ੍ਹੀ ਲਿਖੀ ਆ।
ਉਹ ਆਹੋ, ਉਹਦੇ ਵਿਚਾਰੇ ਬਥੇਰੇ ਪੈਸੇ ਲਾਉਣ ਡੇ ਇਹਦੇ ਮਗਰ।